ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ NRJ ਉੱਪਰ। ਪ੍ਰੋਫਾਈਲ ਦੇ ਵੇਰਵੇ ਸਾਂਝੇ ਕਰਨ ਤੋਂ ਪਹਿਲਾਂ ਆਪ ਜੀ ਨੂੰ ਇੱਕ ਦੋ ਬੇਨਤੀਆਂ ਕਰਨੀਆਂ ਹਨ ਜੀ। ਇੱਥੇ ਐਡ ਫ੍ਰੀ ਲਾਈ ਜਾਂਦੀ ਹੈ ਤੇ ਆਪ ਜੀ ਨੂੰ ਬੇਨਤੀ ਆ ਵੀ ਮੈਸੇਜ WhatsApp ਤੇ ਹੀ ਭੇਜਿਆ ਜਾਵੇ, ਕਾਲ ਨਾ ਕੀਤੀ ਜਾਵੇ, ਕਿਉਂਕਿ ਕਾਲ ਅਟੈਂਡ ਨਹੀਂ ਹੋ ਸਕਦੀ, ਫਿਰ ਤੁਸੀਂ ਇਤਰਾਜ਼ ਕਰੋਗੇ। ਜੇ ਕਾਲ ਅਟੈਂਡ ਕਰਦੇ ਫਿਰ ਕੰਮ ਨਹੀਂ ਹੁੰਦਾ। ਦੂਸਰੀ ਬੇਨਤੀ ਇਹ ਹੈ ਵੀ ਮੈਸੇਜ ਬਾਕਸ ਜੋ ਕਮੈਂਟ ਨੇ, ਉਹਨਾਂ ਦਾ ਜਵਾਬ ਦੇਣ ਦੇ 'ਚ ਵੀ ਅਸਮਰੱਥ ਆ, ਕਿਉਂਕਿ ਵੀਡੀਓ ਅਪਲੋਡ ਕਰਨੀ ਆ, ਹੋਰ ਸਾਰਾ ਕੁਝ ਕਰਨਾ, ਉਹਨਾਂ ਨੂੰ ਸਮਾਂ ਨਹੀਂ ਲੱਗਦਾ ਤੇ ਉਹ ਗੱਲ ਦਾ ਤੁਸੀਂ ਮਾਈਂਡ ਨਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਹਿਲੇ ਵੇਰਵੇ ਆਪ ਜੀ ਨਾਲ ਸਾਂਝੇ ਕਰਨ ਲੱਗਿਆ ਜੀ। ਨਾਮ ਸਿੰਘ, ਜਾਤ ਸਿੱਖ, ਜੱਟ ਸਿੱਖ ਲੜਕਾ, ਵੈਸ਼ਨੂੰ, ਡਿਸਟ੍ਰਿਕਟ ਬਰਨਾਲਾ। ਜਨਮ ਮਿਤੀ 1993, ਕੱਦ 5 ਫੁੱਟ 11 ਇੰਚ, ਯੋਗਤਾ MBA, ਕੰਮ ਮੋਹਾਲੀ ਵਿਖੇ ਲੜਕੇ ਦਾ ਬਿਜ਼ਨਸ ਆ ਤੇ 3 3.5 ਲੱਖ ਰੁਪਈਆ ਪਰ ਮੰਥ ਅਰਨਿੰਗ ਹੈ ਜੀ ਇਹਨਾਂ ਦੀ। ਇਹ ਚਾਰ ਭਰਾ ਨੇ, ਦੋ ਕੈਨੇਡਾ ਨੇ, ਇੱਕ ਇਹਨਾਂ ਦਾ ਬ੍ਰਦਰ ਖੇਤੀ ਕਰਦਾ ਔਰ ਇਹਨਾਂ ਕੋਲੇ 28 ਏਕੜ ਸਾਰੇ ਪਰਿਵਾਰ ਕੋਲੇ ਜ਼ਮੀਨ ਆ ਜੀ। ਰਿਕੁਆਇਰਮੈਂਟ ਆ ਇਹਨਾਂ ਦੀ ਪੜ੍ਹੀ ਲਿਖੀ ਲੜਕੀ, ਪੰਜਾਬ, ਇਹ ਬਾਹਰ ਨਹੀਂ ਜਾਣਾ ਚਾਹੁੰਦੇ ਔਰ ਪੰਜਾਬ ਹੀ ਰਹਿਣਾ ਚਾਹੁੰਦੇ ਨੇ ਤੇ ਇਹਨਾਂ ਨਾਲ ਸੰਪਰਕ ਕਰੋ ਜੀ 98899 20338। ਅਗਲੀ ਪ੍ਰੋਫਾਈਲ ਹੈ ਜੀ। ਨਾਮ ਸਿੰਘ, ਜਾਤ ਜੱਟ ਸਿੱਖ ਲੜਕਾ, ਇਹ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ। ਜਨਮ ਮਿਤੀ 8/9/94, ਕੱਦ 6 ਫੁੱਟ, ਯੋਗਤਾ ਪਲੱਸ 2, ਕੰਮ ਹਾਂਗਕਾਂਗ ਵਿੱਚ 8 ਸਾਲ ਲਾ ਕੇ ਆਏ ਨੇ ਜੀ ਇਹ। ਇੱਕ ਭੈਣ ਉਹ ਮੈਰਿਡ ਆ। ਪ੍ਰਾਪਰਟੀ ਇਹਨਾਂ ਕੋਲ ਹੈਗੀ ਆ 7 ਕਿੱਲੇ। ਇਹ ਚਾਹੁੰਦੇ ਨੇ ਵੀ ਲੜਕੀ ਅੰਮ੍ਰਿਤਸਰ ਏਰੀਏ ਦੀ ਹੋਵੇ, ਬਾਹਰਲੀ ਹੋਵੇ ਜਾਂ 6 6.5 ਲੜਕੀ ਦੇ ਬੈਂਡ ਹੋਣ। ਅਗਲੀ ਵੇਰਵੇ ਨੇ ਜੀ। ਨਾਂ ਸਿੰਘ, ਜਾਤ ਰਵਿਦਾਸੀਆ ਸਿੱਖ ਲੜਕਾ, ਏਰੀਆ ਇਹਨਾਂ ਦਾ ਨਕੋਦਰ, ਕੱਦ 5 ਫੁੱਟ 7 ਇੰਚ, ਯੋਗਤਾ ਪਲੱਸ 2, ਕੰਮ ਟਰੈਕਟਰ ਤੇ ਡਰਾਈਵਰੀ ਦਾ ਕੰਮ ਕਰਦੇ ਨੇ ਜੀ ਇਹ। ਇਹਨਾਂ ਦੇ ਭੈਣ ਉਹ ਮੈਰਿਡ ਆ। ਘਰੇਲੂ ਲੜਕੀ ਚਾਹੀਦੀ ਹੈ ਜਿਹਨੂੰ ਕੰਮ ਕਾਰ ਨਾਲ ਕਰਨ ਵਾਲੀ, ਤੇ ਥੋੜ੍ਹਾ ਜਿਹਾ ਇਹਨਾਂ ਦੇ ਕੋਈ ਪੈਰ 'ਚ ਨੁਕਸ ਆ। ਅਗਰ ਲੜਕੀ ਕੋਈ ਹੈਂਡੀਕੈਪ ਵੀ ਹੋਵੇ ਤਾਂ ਵੀ ਇਹ ਰਿਸ਼ਤਾ ਹੋਣ ਯੋਗ ਆ ਜੀ। ਇਹਨਾਂ ਦਾ ਨੰਬਰ ਆ 447767970722 22। ਇਹ ਇੰਗਲੈਂਡ ਦਾ ਨੰਬਰ ਆ ਜੀ। ਦੂਸਰਾ ਇੱਧਰਲਾ ਨੰਬਰ ਆ ਜੀ 84378 62563। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਇਹ ਖੰਨੇ ਏਰੀਏ ਤੋਂ ਨੇ। ਜਨਮ ਮਿਤੀ 22/7/96, ਕੱਦ 5 ਫੁੱਟ 9 ਇੰਚ, ਯੋਗਤਾ diploma agricultural, PAU seed production। ਕੰਮ ਇਹ ਖੇਤੀਬਾੜੀ ਦਾ ਕਰਦੇ ਨੇ। ਇਹਨਾਂ ਦੀ ਇੱਕ ਸਿਸਟਰ USA ਆ। ਪ੍ਰਾਪਰਟੀ ਇਹਨਾਂ ਕੋਲ ਹੈਗੀ ਆ 18 ਏਕੜ। ਤੇ ਇਹਨਾਂ ਦੀ ਇੱਛਾ ਕੀ ਆ? ਪੜ੍ਹੀ ਲਿਖੀ ਲੜਕੀ, ਘਰੇ ਕੰਮ ਕਰਨ ਵਾਲੀ, ਨੌਕਰੀ ਨਹੀਂ ਕਰਾਉਣੀ ਔਰ ਜੋਬ ਇਹਨਾਂ ਨੇ ਨਹੀਂ ਕਰਾਉਣੀ। ਇਹਨਾਂ ਦਾ ਨੰਬਰ ਆ 98787 94239। ਅਗਲਾ ਵੇਰਵੇ ਨੇ ਜੀ, ਨਾਮ ਸਿੰਘ, ਜਾਤ ਕਸਬ ਰਾਜਪੂਤ ਸਿੱਖ ਲੜਕਾ ਜੀ। ਇਹ ਨਵੇਂ ਸ਼ਹਿਰ ਨੂੰ ਬਿਲੋਂਗ ਕਰਦੇ ਨੇ। ਜਨਮ ਹੈਗਾ ਜੀ ਇਹਨਾਂ ਦਾ 8/4/1972, ਕੱਦ 5 ਫੁੱਟ 4 ਇੰਚ, ਯੋਗਤਾ 7ਵੀਂ ਪਾਸ। ਕੰਮ ਇਹ ਕਹਿੰਦੇ ਨੇ ਅਸੀਂ ਵਾਟਰ ਸਪਲਾਈ ਵਿੱਚ ਕਰਦੇ ਹਾਂ ਤੇ 15,000 ਰੁਪਏ ਪਰ ਮੰਥ ਇਹ ਸੈਲਰੀ ਲੈਂਦੇ ਨੇ ਜੀ। ਇਹਨਾਂ ਨੂੰ ਘਰੇਲੂ ਲੜਕੀ ਕੰਮ ਕਰਨ ਵਾਲੀ ਚਾਹੀਦੀ ਆ। ਇਹਨਾਂ ਦਾ ਨੰਬਰ ਆ ਜੀ 98786 09972। ਅਗਲੀ ਪ੍ਰੋਫਾਈਲ ਆ ਜੀ, ਨਾਮ ਸਿੰਘ, ਮੋਗਾ ਏਰੀਆ, ਜਾਤ ਜੱਟ ਸਿੱਖ ਲੜਕਾ, ਜਨਮ ਮਿਤੀ 1996, ਕੱਦ 5 ਫੁੱਟ 10 ਇੰਚ, ਯੋਗਤਾ BSc agricultural, ਕੰਮ ਖੇਤੀਬਾੜੀ, ਫਾਰਮਿੰਗ। ਭੈਣ ਮੈਰਿਡ ਆ। ਪ੍ਰਾਪਰਟੀ ਇਹਨਾਂ ਕੋਲ ਹੈਗੀ ਆ ਜੀ 8.5 ਏਕੜ, 8.5 ਕਿੱਲੇ ਲਾ ਲਓ, ਏਕੜ ਲਾ ਲਓ। ਲੜਕੀ ਇਹਨਾਂ ਨੂੰ ਆਸਟ੍ਰੇਲੀਆ ਵਾਲੀ PR ਜਾਂ ਵਰਕ ਪਰਮਿਟ ਵਾਲੀ ਹੋਵੇ, ਸਿਰਫ ਆਸਟ੍ਰੇਲੀਆ ਵਾਲੀ ਲੜਕੀ ਹੀ ਇਹ ਚਾਹੁੰਦੇ ਨੇ। ਇਹਨਾਂ ਦਾ ਨੰਬਰ ਆ ਜੀ 78148 08637।
ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਇਹ ਸਰਹੰਦ ਨੂੰ ਬਿਲੋਂਗ ਕਰਦੇ ਨੇ। ਜਨਮ 10/12/92, ਕੱਦ 5 ਫੁੱਟ 11 ਇੰਚ, ਯੋਗਤਾ ਐਮਏ ਪੋਲੀਟੀਕਲ ਸਾਇੰਸ। ਕੰਮ ਅੱਜ ਕੱਲ੍ਹ ਇਹ ਵਿਜ਼ਿਟ ਵੀਜ਼ਾ ਤੇ ਕੈਨੇਡਾ ਗਏ ਹੋਏ ਨੇ। ਇਹਨਾਂ ਦੇ ਫਾਦਰ ਸਾਹਿਬ ਆਰਮੀ ਚੋਂ ਰਿਟਾਇਰਡ ਨੇ ਤੇ ਉਹਨਾਂ ਦਾ ਵੀ ਸੁਪਰ ਵੀਜ਼ਾ ਕੈਨੇਡਾ ਦਾ ਲੱਗਿਆ ਹੋਇਆ। 4.5 ਏਕੜ ਜ਼ਮੀਨ ਆ ਜੀ। ਇਹ ਚਾਹੁੰਦੇ ਨੇ ਵੀ ਕੈਨੇਡਾ ਵਾਲੀ ਕੁੜੀ ਵਰਕ ਪਰਮਿਟ ਵਾਲੀ ਜਾਂ ਪੀਆਰ ਵਾਲੀ ਕੈਨੇਡਾ ਵਾਲੀ ਕੋਈ ਲੜਕੀ ਹੋਵੇ। ਇਹਨਾਂ ਦਾ ਨੰਬਰ ਆ ਜੀ 9814429841। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਇਹ ਰਾਜਪੁਰ ਏਰੀਏ ਨਾਲ ਸੰਬੰਧ ਰੱਖਦੇ ਨੇ। ਕੱਦ 5 ਫੁੱਟ 11 ਇੰਚ, ਯੋਗਤਾ ਪਲੱਸ 2 ਔਰ ਕਾਕਾ ਸਿੰਗਾਪੁਰ ਜਾ ਕੇ ਆਇਆ। ਕੰਮ ਇਟਲੀ ਇਹਨਾਂ ਨੇ ਜਾਣਾ ਤੇ ਉੱਥੇ ਦੇ ਪੀਆਰ ਹੋ ਜਾਣਗੇ। ਇਹ ਦਰਮਿਆਨੀ ਪੜ੍ਹੀ ਲਿਖੀ ਪਲੱਸ 2 ਲੜਕੀ ਚਾਹੀਦੀ ਹੈ ਜੋ ਇਟਲੀ ਜਾਣਾ ਚਾਹੁੰਦੀ ਹੋਵੇ। ਇਹਨਾਂ ਦਾ ਨੰਬਰ ਆ ਜੀ 9815533681। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜੱਟ ਸਿੱਖ ਲੜਕਾ, 8/8/86 ਡੇਟ ਆਫ ਬਰਥ, ਕੱਦ 5 ਫੁੱਟ 9 ਇੰਚ, ਯੋਗਤਾ 10ਵੀਂ ਪਾਸ। ਕੰਮ ਪਹਿਲਾਂ ਕੁਵੈਤ ਜਾ ਕੇ ਆਏ ਨੇ ਜੀ, ਹੁਣ ਇੱਥੇ ਆਪਣੇ ਫੈਕਟਰੀ 'ਚ ਕੰਮ ਕਰਦੇ ਨੇ ਤੇ ਤਕਰੀਬਨ 30,000 ਰੁਪਈਆ ਇਹ ਸੈਲਰੀ ਲੈਂਦੇ ਨੇ। ਦਰਮਿਆਨੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ। ਇਹਨਾਂ ਦਾ ਮੋਬਾਈਲ ਨੰਬਰ ਆ 9815533681। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜੱਟ ਸਿੱਖ ਲੜਕਾ, ਇਹ ਨਵੇਂ ਸ਼ਹਿਰ ਨੂੰ ਬਿਲੋਂਗ ਕਰਦੇ ਨੇ। ਡੇਟ ਆਫ ਬਰਥ 28/9/93, ਕੱਦ 5 ਫੁੱਟ 10 ਇੰਚ, ਯੋਗਤਾ ਬਿਜ਼ਨਸ ਡਿਪਲੋਮਾ, ਦੋ ਡਿਪਲੋਮੇ ਇਹਨਾਂ ਨੇ ਕੀਤੇ ਹੋਏ ਨੇ ਜੀ। ਕੰਮ ਨਿਊਜ਼ੀਲੈਂਡ ਦੇ ਪੀਆਰ ਨੇ। ਫਾਦਰ ਇਹਨਾਂ ਦੇ ਗੌਰਮੈਂਟ ਆਫ ਪੰਜਾਬ ਤੋਂ ਰਿਟਾਇਰੀ ਨੇ। ਇੱਕ ਇਹਨਾਂ ਦੇ ਸਿਸਟਰ ਆ, ਉਹ ਵੀ ਨਿਊਜ਼ੀਲੈਂਡ ਦੇ ਪੀਆਰ ਨੇ। ਪ੍ਰਾਪਰਟੀ ਇਹਨਾਂ ਕੋਲੇ 4 ਏਕੜ ਆ, ਇਕੱਲਾ ਹੀ ਲੜਕਾ। ਇਹਨਾਂ ਨੂੰ ਲੜਕੀ ਐਮਐਸਸੀ ਨਰਸਿੰਗ ਔਰ ਗ੍ਰੈਜੂਏਟ, ਹਾਈਟ 5 ਫੁੱਟ 5 ਇੰਚ ਹੋਵੇ ਲੜਕੀ ਦੀ, ਇਹ ਚਾਹੁੰਦੇ ਨੇ। ਨੰਬਰ ਇਹਨਾਂ ਦਾ 9417746270। ਅਗਲੀ ਪ੍ਰੋਫਾਈਲ ਆ ਜੀ, ਨਾਂ SL Puri, caste ਇਹਨਾਂ ਦੀ ਪੁਰੀ। ਡੇਟ ਆਫ ਬਰਥ 25/7/88, ਕੱਦ 5 ਫੁੱਟ 6 ਇੰਚ, ਯੋਗਤਾ ਪਲੱਸ 2 ਔਰ ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ। ਕੰਮ ਆਪਣਾ ਪ੍ਰਾਈਵੇਟ ਕੰਮ ਇਹ ਆਰਕੀਟੈਕਟ ਦਾ ਕਰ ਰਹੇ ਨੇ। ਇਹ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਨੇ ਜੀ। ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਪਲੱਸ 2 ਜਾਂ ਗ੍ਰੈਜੂਏਟ ਹੋਵੇ। ਇਹਨਾਂ ਦਾ ਨੰਬਰ ਆ ਜੀ 98725 52214। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜੱਟ ਸਿੱਖ ਲੜਕਾ, ਡੇਟ ਆਫ ਬਰਥ ਹੈਗੀ ਆ ਜੀ 27/3/88, ਕੱਦ 5 ਫੁੱਟ 8 ਇੰਚ, ਯੋਗਤਾ ਗ੍ਰੈਜੂਏਸ਼ਨ। ਪਹਿਲਾਂ ਇਹ ਸਾਊਥ ਹੀ ਰਹਿੰਦੇ ਰਹੇ, ਸਾਊਥ ਕੋਰੀਆ, ਤੇ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਜੋ ਸਾਊਥ ਕੋਰੀਆ ਉਹਨਾਂ ਦੇ ਨਾਲ ਲੜਕੇ ਦੇ ਜਾਵੇ। ਇਹਨਾਂ ਦਾ ਮੋਬਾਈਲ ਨੰਬਰ ਆ ਜੀ 82-106727-0327। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਫਤਿਹਗੜ੍ਹ ਸਾਹਿਬ ਨੂੰ ਇਹ ਬਿਲੋਂਗ ਕਰਦੇ ਨੇ। ਜਨਮ 2/9/98, ਕੱਦ 6 ਫੁੱਟ, ਯੋਗਤਾ ਪਲੱਸ 2, ਕੈਨੇਡਾ ਸਰੀ ਦੇ ਵਿੱਚ ਰਹਿ ਰਹੇ ਨੇ ਔਰ ਉੱਥੇ PR ਨੇ। ਪ੍ਰਾਪਰਟੀ ਇਹਨਾਂ ਕੋਲ 1.5 ਏਕੜ ਹੈ ਜੀ। ਚੰਗੀ ਪੜ੍ਹੀ ਲਿਖੀ ਲੜਕੀ ਚਾਹੀਦੀ ਆ ਜੋ ਕੈਨੇਡਾ ਜਾ ਸਕੇ। ਇਹਨਾਂ ਦਾ ਨੰਬਰ ਆ ਜੀ 99143 83633। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਲੁਧਿਆਣੇ ਨੂੰ ਬਿਲੋਂਗ ਕਰਦੇ ਨੇ ਜੀ। ਉਹ ਡੇਟ ਆਫ ਬਰਥ 1997, ਕੱਦ 6 ਫੁੱਟ, ਯੋਗਤਾ ਪਲੱਸ 2 ਔਰ ਕਮਰਸ। ਕੈਨੇਡਾ ਦੇ ਇਹ PR ਨੇ। 2.5 ਕਿੱਲੇ ਇਹਨਾਂ ਕੋਲੇ ਜ਼ਮੀਨ ਆ ਤੇ ਦੋ ਭਰਾ ਨੇ। ਲੜਕੀ ਕੈਨੇਡਾ ਦੀ PR ਹੋਵੇ ਜਾਂ ਵਰਕ ਪਰਮਿਟ ਵਾਲੀ ਹੋਵੇ। ਇਹਨਾਂ ਦਾ ਨੰਬਰ ਆ ਜੀ 98769 36437। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਇਹ ਟਰਾਂਸਪੋਰਟ ਦਾ ਕੰਮ ਕਰਦੇ ਨੇ ਜੀ। ਜੱਟ ਸਿੱਖ ਲੜਕਾ, ਜਨਮ 27/3/96, ਅੰਬਾਲੇ ਨੂੰ ਬਿਲੋਂਗ ਕਰਦੇ ਨੇ। ਕੱਦ 5 ਫੁੱਟ 6 ਇੰਚ, ਯੋਗਤਾ ਪਲੱਸ 2, ਕੰਮ ਇਹ ਇਹਨਾਂ ਦੀ ਆਪਣੀ ਟਰਾਂਸਪੋਰਟਰ ਆ, ਟਰਾਂਸਪੋਰਟਰ ਹੈ ਜੀ, ਆਪਣੀ ਟਰਾਂਸਪੋਰਟ ਆ ਤੇ ਅੰਬਾਲਾ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਲੜਕੀ ਪੜ੍ਹੀ ਲਿਖੀ, ਘਰੇਲੂ ਕੰਮ ਕਰਨ ਵਾਲੀ ਹੋਵੇ। ਇਹਨਾਂ ਦਾ ਨੰਬਰ ਕਿਤੇ ਚਾੜਨ ਤੋਂ ਮਿਸ ਹੋ ਗਿਆ ਜੀ, ਦੁਬਾਰੇ ਪ੍ਰੋਫਾਈਲ ਦੇਖ ਕੇ ਲਿਖ ਦਿੱਤਾ ਜਾਵੇ। ਅੱਗੇ ਅਗਲੀ ਪ੍ਰੋਫਾਈਲ, ਨਾਂ ਸਿੰਘ, ਜਾਤ ਜੱਟ ਸਿੱਖ, ਜਨਮ 1997, ਕੱਦ 5 ਫੁੱਟ 8 ਇੰਚ, ਕੰਮ ਕੈਨੇਡਾ ਪੀਆਰ, ਪੜ੍ਹੀ ਲਿਖੀ ਲੜਕੀ ਲੁਧਿਆਣੇ ਜ਼ਿਲ੍ਹੇ ਨੂੰ ਬਿਲੋਂਗ ਕਰਦੀ ਹੋਵੇ, ਉਹਨੂੰ ਪਹਿਲ ਦਿੱਤੀ ਜਾਵੇਗੀ। ਇਹਨਾਂ ਦਾ ਨੰਬਰ ਆ ਜੀ 7300005093। ਅਗਲੀ ਪ੍ਰੋਫਾਈਲ ਆ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਲੁਧਿਆਣੇ ਏਰੀਏ ਦੇ ਨੇ, ਉਮਰ 38 ਸਾਲ, ਕੱਦ 5 ਫੁੱਟ 9 ਇੰਚ। ਇਹ ਆਪਣੀ ਗੱਡੀ ਚਲਾਉਂਦੇ ਨੇ ਜੀ, ਪ੍ਰਾਪਰਟੀ ਇਹਨਾਂ ਕੋਲ ਹੈ ਨਹੀਂ ਕੋਈ। ਲੜਕੇ ਦੀ ਉਮਰ ਦੀ ਲੜਕੀ ਇਹਨਾਂ ਨੂੰ ਚਾਹੀਦੀ ਆ। ਇਹਨਾਂ ਦਾ ਨੰਬਰ ਆ ਜੀ 98550 72701। ਅਗਲੀ ਪ੍ਰੋਫਾਈਲ ਆ ਜੀ, ਇਹ ਲੜਕੀ ਦੀ ਆ। ਨਾਂ ਕੌਰ, ਜਾਤ ਨਾਈ ਸਿੱਖ ਲੜਕੀ ਆ ਜੀ, ਸੰਗਰੂਰ ਨੂੰ ਬਿਲੋਂਗ ਕਰਦੇ ਨੇ। ਜਨਮ ਇਹਨਾਂ ਦਾ ਹੈਗਾ 14/10/91। ਇਹ ਲੜਕੀ ਤਲਾਕਸ਼ੁਦਾ, ਇਹਨਾਂ ਦੇ ਇੱਕ ਬੱਚਾ ਤਕਰੀਬਨ ਲੜਕਾ 14 ਸਾਲ ਦਾ। ਕੰਮ ਕਰਨ ਵਾਲਾ ਕੋਈ ਲੜਕਾ ਇਹਨਾਂ ਨੂੰ ਹੋਵੇ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ, 77430 67030। ਅਗਲੀ ਪ੍ਰੋਫਾਈਲ ਆ ਜੀ, ਨਾਮ ਸਿੰਘ, ਜਾਤ ਮਜ਼੍ਹਬੀ ਸਿੱਖ ਲੜਕਾ, ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਨੇ, ਉਮਰ 27 ਸਾਲ। ਇਹ ਮਿਲਟਰੀ ਦੇ ਵਿੱਚ ਨੇ ਜੀ। ਰੋਪੜ, ਮੋਹਾਲੀ, ਪਟਿਆਲਾ ਨੂੰ ਇਹ ਪ੍ਰੈਫਰ ਕਰਦੇ ਨੇ। ਪੜ੍ਹੀ ਲਿਖੀ ਲੜਕੀ ਹੋਵੇ। ਨੰਬਰ ਇਹਨਾਂ ਦਾ ਹੈਗਾ ਜੀ 98553 43647। ਅਗਲੀ ਪ੍ਰੋਫਾਈਲ ਹੈ ਜੀ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਜਨਮ 1998, ਯੋਗਤਾ ਡਿਪਲੋਮਾ ਇੰਜੀਨੀਅਰਿੰਗ, ਪ੍ਰਾਪਰਟੀ 15 ਕਿੱਲੇ ਮਾਛੀਵਾੜੇ ਵਿਖੇ, ਇੱਕ ਇਹਨਾਂ ਦਾ ਪਿੰਡ ਥਰੀਕੇ ਆ, 1 ਕਿੱਲਾ ਉੱਥੇ। ਇਹ ਸਮਰਾਲਾ ਸ਼ਹਿਰ ਨੂੰ ਬਿਲੋਂਗ ਕਰਦੇ ਨੇ, ਟਰਾਂਸਪੋਰਟ ਦਾ ਕੰਮ ਆ ਜੀ। ਇਹਨਾਂ ਦਾ ਨੰਬਰ ਆ 6280840005।
ਲੜਕਾ ਇਹਨਾਂ ਦਾ ਹੈਗਾ ਕੈਨੇਡਾ ਵਰਕ ਪਰਮਿਟ ਤੇ ਗਏ ਹੋਏ ਨੇ ਜੀ। ਇਹਨਾਂ ਨੂੰ ਲੜਕੀ BSc nursing ਚਾਹੀਦੀ ਹੈ। ਅਗਲੀ ਪ੍ਰੋਫਾਈਲ ਹੈ ਜੀ, ਨਾਂ ਸਿੰਘ, ਜਾਤ ਰਾਮਗੜ੍ਹੀਆ ਸਿੱਖ ਲੜਕਾ, ਜਨਮ 15/6/1994, ਯੋਗਤਾ 10ਵੀਂ ਪਾਸ, ਕੰਮ JCB ਦਾ ਦੋਹਾ ਕਤਰ ਵਿਖੇ ਕਰਦੇ ਨੇ। ਲੜਕੀ ਘਰੇਲੂ ਕੰਮ ਧੰਦੇ ਕਰਨ ਵਾਲੀ ਲੜਕੀ ਨੂੰ ਚਾਹੀਦੀ ਆ। ਇਹ ਬਟਾਲਾ ਏਰੀਆ ਨੂੰ ਬਿਲੋਂਗ ਕਰਦੇ ਨੇ। ਦੋਹਾ ਕਤਰ ਦਾ ਨੰਬਰ ਹੈ ਜੀ +974 70 32 63 16। ਇਹ ਆਪ ਜੀ ਨਾਲ 20 ਪ੍ਰੋਫਾਈਲਾਂ ਦੇ ਵੇਰਵੇ ਸਾਂਝੇ ਕੀਤੇ ਨੇ ਤੇ ਸਾਰਾ ਕੁਝ ਲਿਖਣਾ ਅਸੰਭਵ ਆ, ਇਸ ਕਰਕੇ ਸਕਰੀਨ ਤੇ ਤੁਹਾਨੂੰ ਨੰਬਰ ਦਿੱਤਾ ਜਾਵੇਗਾ ਤੇ ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਪੜਤਾਲ ਕਰ ਸਕਦੇ ਹੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।